ਪਹਿਲਾਂ ਨਾ ਇੱਕ ਵੀਡੀਓ ਵੇਖੋ, ਫਿਰ ਬਾਕੀ ਗੱਲ ਬਾਅਦ ਚ ਕਰਦੇ ਹਾਂ।
अरे, पहले तो किसानों के साथ क्या किया, फिर उनका लठ मरवा दिए। अरे, मैंने कहा बार बार भी लठ ना मरवा, ये हमारे देश के लोगों का पेट भरने वाले लोग हैं, मेहनत कश लोग हैं, पसीना बहाते हैं। इस भूमि को ये चीर करके देश के लोगों का पेट भरने का काम करते हैं और आप लठ मरवा रहे हैं उनका। बरसात का पानी है, वेस्टेज चला जाएगा, वो पाकिस्तान में चला जाएगा। जो हमारे निहत्थे लोगों के ऊपर गोलियां चला रहा है, उनको मार रहा है, क्यों उनको हम पानी दें? नहीं देंगे पानी उनको। अरे, ये चलता रहता है, ये तो प्रकृति का स्रोत है। ये पानी कोई किसी का, मेरा थोड़ी। अगर मैं कहूं मेरा पानी है, मेरा पानी नहीं है, ये प्रकृति का स्रोत है, प्रकृति से हमें मिलता है। इसकी व्यवस्था खड़ी कर और पानी आ जाए, तालाब बना दें। मैं धन्यवाद करूंगा आदरणीय मोदी जी का, कितने डैम नए बन रहे हैं और अमृत सरोवर तालाब बना रहे हैं। यही कारण है कि हमारी आने वाली पीढ़ी पानी से वंचित न रहें, सुरक्षित रहें, क्योंकि उनको भी हम कुछ ना कुछ दे करके जाएं। ये प्रकृति का उपहार है, गिफ्ट है ये।
ਤੁਸੀਂ ਆਹ ਵੀਡੀਓ ਨਾ ਹੁਣ ਸਾਰਿਆਂ ਨੇ ਸੁਣ ਲਈ ਹੋਣੀ ਹੈਗੀ। ਇਸ ਵੀਡੀਓ ਵਿੱਚ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਬਈ ਇਹ ਤਾਂ ਪਾਣੀ ਜਿਹੜਾ ਹੈਗਾ ਉਹ ਕੁਦਰਤੀ ਸਰੋਤ ਹੈਗਾ, ਪਾਣੀ ਦੇ ਪਿੱਛੇ ਸਾਨੂੰ ਇੰਨੀ ਲੜਾਈ ਨਹੀਂ ਕਰਨੀ ਚਾਹੀਦੀ ਜਾਂ ਇਹ ਰਾਜਨੀਤੀ ਨਹੀਂ ਕਰਨੀ ਚਾਹੀਦੀ। ਯਾਰ, ਇਹ ਕਿੰਨੀ ਹਾਸੋਹੀਣੀ ਗੱਲ ਆ ਹਨਾ, ਕਿ ਇਹਨਾਂ ਨੂੰ ਸਿਰਫ ਕੁਦਰਤੀ ਸਰੋਤ ਸਿਰਫ ਪੰਜਾਬ ਦੇ ਦਿਸਦੇ ਨੇ। ਨਾਲੇ ਪੰਜਾਬ ਨੇ ਕਿਹੜਾ ਕੁਦਰਤੀ ਸਰੋਤਾਂ ਦਾ ਠੇਕਾ ਲਿਆ ਹੋਇਆ ਹੈਗਾ? ਕੁਦਰਤੀ ਸਰੋਤ ਫ੍ਰੀ 'ਚ ਕਿਹੜੀ ਸਰਕਾਰ ਦਿੰਦੀ ਆ ਜਾਂ ਕਿਹੜਾ ਰਾਜ ਦਿੰਦਾ ਗਾ? ਤੁਸੀਂ ਮੁੱਖ ਮੰਤਰੀ ਸਾਹਿਬ ਮਾੜਾ ਜਿਹਾ ਉਹਨਾਂ ਕਨੀ ਧਿਆਨ ਮਾਰੋ। ਰਾਜਸਥਾਨ ਦੇ ਵਿੱਚ ਇੰਨਾ ਪੱਥਰ ਮਿਲਦਾ ਗਾ, ਇੰਨਾ ਪੱਥਰ ਵੇਚਿਆ ਜਾਂਦਾ ਗਾ, ਉਹ ਇੱਕ ਕੁਦਰਤੀ ਸਰੋਤ ਹੈਗਾ। ਕੀ ਉਹ ਫ੍ਰੀ 'ਚ ਦਿੰਦੇ ਨੇ? ਨਹੀਂ ਦਿੰਦੇ। ਝਾਰਖੰਡ ਦੇ ਵਿੱਚ ਕੋਲੇ ਦੀਆਂ ਖਾਨਾਂ ਨੇ, ਕੀ ਉਹ ਕੋਲਾ ਫ੍ਰੀ 'ਚ ਵੰਡਦੇ ਨੇ? ਗੁਜਰਾਤ ਵਰਗੇ ਰਾਜਾਂ ਦੇ ਵਿੱਚ ਲੂਣ ਕੱਢਿਆ ਜਾਂਦਾ ਗਾ, ਕੀ ਉਹ ਫ੍ਰੀ 'ਚ ਵੰਡਦੇ ਨੇ ਲੂਣ ਉਹ? ਅਸੀਂ ਵੀ ਮੰਨਦੇ ਹਾਂ ਕਿ ਇਹ ਕੁਦਰਤੀ ਸਰੋਤ ਆ, ਪਰ ਜਿਸ ਰਾਜ ਦੇ ਵਿੱਚ ਕੁਦਰਤੀ ਸਰੋਤ ਪੈਂਦੇ ਨੇ, ਉਹਦਾ ਹੱਕ ਤਾਂ ਉਸੇ 'ਤੇ ਹੀ ਆ ਨਾ ਪਹਿਲਾਂ, ਕਿ ਉਹ ਤੁਹਾਨੂੰ ਫ੍ਰੀ 'ਚ ਦਿੰਦਾ ਗਾ ਜਾਂ ਪੈਸੇ ਦੇ ਕੇ ਦਿੰਦਾ ਗਾ। ਤੁਸੀਂ ਬਾਕੀ ਰਾਜਾਂ ਦੀ ਗੱਲ ਦੇਖੋ, ਜਿੱਥੇ ਪੱਥਰ ਨਿਕਲਦਾ, ਉਹ ਪੱਥਰ ਫ੍ਰੀ 'ਚ ਥੋੜ੍ਹੀ ਵੰਡਦੇ ਨੇ, ਤੁਹਾਨੂੰ ਪੈਸੇ ਲੈ ਕੇ ਦੇਣ ਕੇ ਆਉਣਾ ਪੈਂਦਾ ਉਹ। ਹੁਣ ਦੂਜੇ ਰਾਜਾਂ ਦੀ ਗੱਲ ਕਰ ਲਓ, ਕਿਤੇ ਪੱਥਰ ਨਿਕਲਦਾ, ਕਿਤੇ ਕੋਲਾ ਨਿਕਲਦਾ, ਕਿਤੇ ਸੋਨਾ ਨਿਕਲਦਾ, ਕਿਤੇ ਪੈਟਰੋਲ ਨਿਕਲਦਾ, ਕਿਤੇ ਡੀਜ਼ਲ ਨਿਕਲਦਾ ਗਾ। ਕੀ ਉਹ ਤੁਹਾਨੂੰ ਇਹ ਕੁਦਰਤੀ ਸਰੋਤ ਸਮਝ ਕੇ ਫ੍ਰੀ 'ਚ ਗਿਫਟ 'ਚ ਦਿੰਦੇ ਨੇ ਉਹ? ਨਹੀਂ ਦਿੰਦੇ। ਨਾਲੇ ਜੇ ਤੁਹਾਨੂੰ ਇੰਨੇ ਹੀ ਕੁਦਰਤੀ ਸਰੋਤਾਂ ਦਾ ਪਿਆਰ ਹੈਗਾ ਤਾਂ ਤੁਸੀਂ 20-20, 30-30 ਰੁਪਇਆਂ ਦੀਆਂ ਬੋਤਲਾਂ ਕਿਉਂ ਵੇਚਦੇ ਹੋ? ਵੰਡੋ ਖਾਂ ਲੋਕਾਂ ਨੂੰ ਫ੍ਰੀ। ਕਿਉਂ ਤੁਸੀਂ ਕੁਦਰਤੀ ਸਰੋਤਾਂ ਦਾ ਮੁੱਲ ਪਾਇਆ ਗਾ? ਆਹ ਹੁਣ ਦੇਖੋ ਦੂਜੀ ਵੀਡੀਓ।
ਪਾਣੀਆਂ ਤੇ ਡਾਕਾ!
ਪਾਣੀਆਂ ਤੇ ਡਾਕਾ ਮਾਰਨ ਵਾਲੀ ਕੇਂਦਰ ਸਰਕਾਰ ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਹਾਏ ਹਾਏ! ਹੇਰਾਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਹੱਕ, ਸਾਡੇ ਹੱਕ। ਮੋਦੀ ਸਰਕਾਰ ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ। ਭਾਰਤ ਸਰਕਾਰ ਮੁਰਦਾਬਾਦ।
ਜਦੋਂ ਸੰਭੂ ਬਾਰਡਰ ਤੋਂ ਧਰਨਾ ਚੁਕਵਾਇਆ ਨਾ, ਤਾਂ ਉਦੋਂ ਸਰਕਾਰ ਨੇ ਪਤਾ ਕੀ ਕਿਹਾ ਸੀਗਾ ਵੀ ਇਹ ਜਿੱਥੇ ਜੀ ਕਰਦਾ ਇਹਨਾਂ ਦਾ ਰਾਹ ਰੋਕ ਕੇ ਖੜ੍ਹ ਜਾਂਦੇ ਨੇਗੇ ਤੇ ਇਹਨਾਂ ਨੇ ਸਾਡਾ ਪੰਜਾਬ ਦਾ ਵਿਕਾਸ ਰੋਕਿਆ ਹੋਇਆ ਗਾ। ਮਾੜਾ ਜਿਹਾ ਆਹ ਸਰਕਾਰ ਜੀ, ਆ ਮਾੜਾ ਜਿਹਾ ਦੇਖੋ, ਮਾੜਾ ਜਿਹਾ ਤੁਹਾਡੇ ਬੰਦੇ ਆ, ਤੁਹਾਡੇ ਜਿਹੜੇ ਲੀਡਰ ਨੇ, ਇਹ ਪੰਜਾਬ ਦਾ ਵਿਕਾਸ ਨਹੀਂ ਰੋਕ ਰਹੇ? ਇਹ ਪੰਜਾਬ ਦੇ ਸਪੀਕਰ ਦੇ ਕਹਿਣ ਵਾਂਗੂ ਇਹ ਵਿਹਲੜ ਲੋਕ ਨਹੀਂ ਹੈਗੇ ਜਿਹੜੇ ਹੁਣ ਆਹ ਪਿਛਲੇ ਜਿਹੇ ਬਿਆਨ ਆਇਆ ਸੀਗਾ, ਕਹਿੰਦੇ ਵਿਹਲੜ ਹੋ ਕੇ ਇਕੱਠੇ ਸਾਡਾ ਰਾਹ ਰੋਕ ਲੈਂਦੇ ਨੇਗੇ। ਆਹ ਵਿਹਲੜ ਹੀ ਇਕੱਠੇ ਹੋਏ ਹੋ ਭਾਈ ਤੁਸੀਂ ਹੁਣ। ਇਹਨੂੰ ਕੀ ਕਹਿੰਦੇ ਨੇ? ਇਹਨੂੰ ਧਰਨਾ ਕਹਿੰਦੇ ਨੇ। ਜਾਂ ਫਿਰ ਉਹ ਗੱਲ ਹੋ ਗਈ ਵੀ ਸਾਡਾ ਕੁੱਤਾ ਕੁੱਤਾ, ਤੁਹਾਡਾ ਕੁੱਤਾ ਟੌਮੀ।